ਦੋਸਤੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਮੀਆਂ ਨਰਿੰਦਰ ਮੋਦੀ ਜੀ ਨੇ ਪੰਜਾਬ ਆਉਣ ਹੈ ਔਰ ਗੁਰਦਾਸਪੁਰ ਕਿਤੇ ਲੋਕਾਂ ਨੂੰ ਮਿਲਣਾ ਹੈ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਵੀਗੇ ਮੈਂਬਰ ਆਫ ਪਾਰਲੀਮੈਂਟ ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ ਜਣ ਕਿ ਫਲਡ ਰੀਲੀਫ ਜਿਹੜਾ ਅਸਿਸਟੈਂਸ ਹੈ ਉਹ ਚੰਗੀ ਅਮਾਉਂਟ ਦੇ ਕੇ ਜਾਈਓ ਨਾ ਕਿ ਕੋਈ ਹਸੂ ਹੀਨ ਸਦਾ ਮਜ਼ਾਕ ਬਣੇ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ 50 5000 ਰੁਪਏ ਦੀ 70 7000 ਰੁਪਏ ਦੀ ਜਿਹੜੀ ਫਸਲ ਹੈ ਉਹ ਖਰਾਬ ਹੋ ਗਈ ਹੈ ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸ ਹੈ ਉਹ ਨਾ ਮਾਤਰ ਨੇ ਲੋਕਾਂ ਕੋਲੇ ਪੀ ਵਾਸਤੇ ਪੈਸੇ ਨਹੀਂ ਹੈ ਲੋਕਾਂ ਕੋਲੇ ਉਹ ਕਲਟੀਵੇਟ ਕਰਨਾ ਸੇ ਪੈਸੇ ਨਹੀਂ ਹੈ ਲੋਕਾਂ ਦੇ ਪਸ਼ੂ ਮਰ ਗਏ ਨੇ ਮਕਾਨ ਡਿੱਗ ਪਏ ਨੇ ਕੈਜ਼ੁਐਲਟੀਆਂ ਵੀ ਹੋਈਆਂ ਨੇ ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ ਤੁਸੀਂ ਦੇਖਿਆ ਹੋਣਾ ਕਿ ਰਾਜੀਵ ਗਾਂਧੀ ਜਦੋਂ 1988 ਦੀ ਗੱਲ ਸੀਗੀ ਅਜੀਤ ਦੇ ਫਰੰਟ ਪੇਜ ਦੀ ਖਬਰ ਘੁੰਮ ਰਹੀ ਹੈ ਜਿਹਦੇ ਵਿੱਚ 1 ਅਰਬ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ ਸੋ ਇਸ ਸਾਰੀ ਹੜ ਉਸ ਤੋਂ ਜ਼ਿਆਦਾ ਆਏ ਨਹੀਂ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ ਐਨਪੀਏ ਹੋ ਜਾਣਗੇ ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ ਉਹਨਾਂ ਨੂੰ ਮaaf ਕੀਤਾ ਜਾਵੇ ਉਹ ਜਿਹੜਾ ਉਹਨਾਂ ਦਾ ਇੰਟਰਸਟ ਮaaf ਕੀਤਾ ਜਾ ਰਿਹਾ ਹੈ ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮaaf ਕਰ ਸਕਦੇ ਹੋ ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮaaf ਹੋ ਜਾਂਦਾ ਹੈ ਫੈਕਟਰੀਆਂ ਵਾਲਿਆਂ ਨੂੰ ਵੱਡੇ ਤਜੋਬ ਪਤੀਆਂ ਨੂੰ ਲੇਕਿਨ ਕਿਸਾਨ ਮਰ ਜਾਂਦਾ ਸੋ ਮੈਂ ਖੁਦ ਪੀੜਾ ਦੇਖ ਕੇ ਆਇਆ ਜਿਹੜਾ 2 ਏਕੜ ਵਾਲਾ ਕਿਸਾਨ ਹੈ 3 ਏਕੜੋਂ ਨੇ ਰੈਂਟ ਤੇ ਠੇਕੇ ਤੇ ਲੈ ਕੇ ਜ਼ਮੀਨ ਜਿਹੜਾ ਚਲਾ ਰਹੇ ਸੀ ਘਰ ਵਿੱਚ ਪਾਣੀ ਆ ਗਿਆ ਲੜਕੀ ਦੀ ਸ਼ਾਦੀ ਹੈ ਔਰ ਉਹ ਕੋਠੇ ਤੇ ਚੜ ਕੇ ਬੈਠੇ ਨੇ 22 ਤਰੀਕ ਨੂੰ ਵਿਆਹ ਹੈ ਉਹਨਾਂ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ ਜੇ ਤੁਸੀਂ ਕਿਸਾਨ ਦਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵੀ ਫਸਲ ਦੇ ਕਰਜ਼ਾ ਲਿਆ ਉਹ ਮਾਫ ਕਰ ਸਕੋ ਉਹ ਵੀ ਅਤੀ ਜ਼ਰੂਰੀ ਹੋਏਗਾ ਸੋ ਕੋਈ ਵੱਡਾ ਰਾਹਤ ਤਾਕਜ एलान ਪੰਜਾਬ ਨੂੰ ਚਾਹੀਦਾ ਕਿਉਂਕਿ ਮਗਰਲੇ 11 ਸਾਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਸਾਨੂੰ ਨਹੀਂ ਮਿਲੀ ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਕਿਉਂਕਿ ਸਰਕਾਰਾ ਬੀਜਪੀ ਦੇ ਉਲਟ ਵਾਲੀਆਂ ਬਣੀਆਂ ਪੰਜਾਬ ਦੇ ਲੋਕਾਂ ਨੇ ਬੀਜਪੀ ਨੂੰ ਫਤਵਾ ਨਹੀਂ ਦਿੱਤਾ ਔਰ ਹਰ ਚੀਜ਼ ਅਸੀਂ ਦੇਸ਼ ਦੇ ਵਿੱਚ ਵਾਂਝੇ ਰਹਿ ਗਏ ਆਂ ਆਸ ਕਰਦਾ ਕਿ ਤੁਹਾਡਾ ਇਹ ਦੌਰਾ ਪੰਜਾਬ ਦੇ ਕਿਸਾਨਾਂ ਨੂੰ ਤੇ ਹਰ ਪੀੜਤਾ ਨੂੰ ਮਦਦਗਾਰ ਹੋਏਗਾ